ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਗਿੱਲ ਡਿਜ਼ਾਈਨ ਚੈਨਲ ਤੇ। ਅੱਜ ਆਪਾਂ ਤੁਹਾਨੂੰ ਦੱਸਾਂਗੇ ਵੀ ਕਮੀਜ਼ ਦੀ ਬਾਂਹ ਕਿੱਦਾਂ ਜੜਦੇ ਆ, ਇਸ ਨੂੰ ਕਿੱਦਾਂ ਨਾਪਦੇ ਆਂਗੇ ਤੇ ਕਿੱਦਾਂ ਫਿਰ ਇਸ ਨੂੰ ਨਾਲ ਕਮੀਜ਼ ਦੇ ਅਟੈਚ ਕਰਦੇ ਆ। ਆਪਣੀ ਬਾਂਹ ਦੀ ਕਟਿੰਗ ਹੋਈ ਹੋਈ ਆ ਤੇ ਆ ਕਮੀਜ਼ ਦੀ ਫਿਟਿੰਗ ਦੀਆਂ ਨਿਸ਼ਾਨੀਆਂ ਲੱਗੀਆਂ ਹੋਈਆਂ ਨੇ। ਹੁਣ ਆਪਾਂ ਇਸ ਨੂੰ ਨਾਪਾਂਗੇ ਵੀ ਕੱਪੜਾ ਜਦੋਂ ਆਪਾਂ ਸਿਉਣ ਮਾਰੀਏ ਨਾ ਵਧੀਆ ਵਧੇ ਨਾ ਘਟੇ। ਸਭ ਤੋਂ ਪਹਿਲਾਂ ਆਪਾਂ ਬਾਂਹ ਇਸ ਤਰ੍ਹਾਂ ਗੀ ਆਪਣੀ, ਇਸ ਨੂੰ ਆਪਾਂ ਇਸ ਤਰ੍ਹਾਂ ਕਰ ਲੈਣਾ ਗਾ। ਇਸ ਤਰ੍ਹਾਂ ਕਰਕੇ ਦੋਵੇਂ ਇਹਨਾਂ ਨੂੰ ਇੱਦਾਂ ਸਿਉਣਾ ਨੂੰ ਆਪਸ 'ਚ ਮਿਲਾ ਲੈਣਾ। ਫਿਰ ਉਸ ਨੂੰ ਆਪਾਂ ਇਸ ਦੇ ਨਾਲ ਐਂ ਲਗਾ ਕੇ ਨਾਪ ਕੇ ਦੇਖਣਾ ਗਾ ਵੀ ਇਹ ਕਿੰਨਾ ਗਾ। ਨਾ ਆਹ ਵਾਲੇ ਕੱ ਬਾਂਹ ਵਾਲੇ ਕੱਪੜੇ ਨੂੰ ਖਿੱਚਣਾ, ਨਾ ਹੀ ਆਪਾਂ ਇਸ ਨੂੰ, ਆਪਾਂ ਬਸ ਸਿੰਪਲ ਹੀ ਰੱਖ ਕੇ ਇੱਦਾਂ ਇਸ ਨੂੰ ਰੱਖ ਕੇ ਜਿੰਨਾ ਆਉਂਦਾ ਉਨਾ ਮਾਰਕ ਕਰ ਲੈਣਾ ਗਾ। ਮਾਰਕ ਕਰਨ ਤੋਂ ਬਾਅਦ ਜਿੰਨੀ ਆਪਾਂ ਬਾਂਹ ਦੀ ਮੂਹਰੋਂ ਮੂਹਰੀ ਰੱਖਣੀ ਹੈਗੀ ਉਹਦੇ ਉੱਤੇ ਮਾਰਕ ਕਰ ਲੈਣਾ। ਮੂਹਰੀ ਹੈਗੀ ਆਪਣੀ ਜੀ ਛੇ ਇੰਚ। ਹੁਣ ਆਪਾਂ ਇਸ ਨੂੰ ਸਕੇਲ ਜਾਂ ਇੰਚੀ ਟੇਪ ਦੀ ਹੈਲਪ ਦੇ ਨਾਲ ਆਪਸ 'ਚ ਮਿਲਾ ਲੈਣਾ ਵਾ। ਇਹ ਆਪਾਂ ਜੀ ਬਾਂਹ ਦੀ ਸਿਉਣ ਮਾਰ ਲਈ ਤੇ ਹੁਣ ਆਪਣੀ ਆਹ ਦੇਖੋ ਕਾਟ ਪਈ ਹੋਈ ਆ, ਬਾਂਹ ਦੀ ਕਾਟ ਵੀ ਪਾਈ ਹੋਈ ਆ ਤੇ ਆ ਕਮੀਜ਼ ਦੀ ਵੀ ਅੱਗੇ ਵਾਲੀ ਕਾਟ ਪਾਈ ਹੋਈ ਆ। ਆਹ ਵਾਲੀ ਹੈਗੀ ਜਿਹੜੀ ਆਪਣੇ ਇੱਥੇ ਮੋਢੇ ਤੇ ਲੱਗਦੀ ਹੈਗੀ। ਹੁਣ ਆਪਾਂ ਬਾਂਹ ਨੂੰ ਤੇ ਕਮੀਜ਼ ਨੂੰ ਬਾਂਹ ਨਾਲ ਅਟੈਚ ਕਰਾਂਗੇ। ਇਸ ਤਰ੍ਹਾਂ ਬਾਂਹ ਸਿੱਧੀ ਰੱਖਣੀ ਹੈ। ਇਸ ਤਰ੍ਹਾਂ ਬਾਂਹ ਨੂੰ ਸਿੱਧਾ ਕਮੀਜ਼ ਦੇ ਵਿੱਚ ਪਾ ਲੈਣਾ ਗਾ। ਕਮੀਜ਼ ਦੇ ਵਿੱਚ ਪਾ ਕੇ ਜਿਹੜੀ ਆਹ ਵਾਲੀ ਸਿਲਾਈ ਹੈਗੀ ਇਹਨੂੰ ਆਹ ਵਾਲੀ ਸਿਲਾਈ ਦੇ ਨਾਲ ਮਿਲਾਉਣਾ ਗਾ। ਇਹ ਵਾਲੀ ਸਿਲਾਈ ਦੇ ਨਾਲ ਮਿਲਾ ਕੇ ਹੁਣ ਆਪਾਂ ਇਸ 'ਤੇ ਹੁਣ ਜਿੱਥੇ ਆਪਣੇ ਆ ਮੋਢੇ ਵਾਲੀ ਤੀਰੇ ਵਾਲੀ ਸਿਲਾਈ ਹੈਗੀ, ਇਸ ਦੇ ਨੀਚੇ ਆਪਾਂ ਇਸ ਧਰ ਲੈਣਾ ਗਾ। ਧਰਨ ਤੋਂ ਬਾਅਦ ਫਿਰ ਆਪਾਂ ਸਿਲਾਈ ਲਾਵਾਂਗੇ। ਮੋਢੇ ਅਤੇ ਬਾਂਹ ਨੂੰ ਇਸ ਤਰ੍ਹਾਂ ਨਾਪਣ ਦੇ ਨਾਲ ਦੇਖੋ, ਨਾ ਤਾਂ ਆਪਣਾ ਬਾਂਹ ਦਾ ਕੱਪੜਾ ਵਧਿਆ ਘਟਿਆ ਤੇ ਨਾ ਹੀ ਆਪਣਾ ਕਮੀਜ਼ ਦਾ। ਹੁਣ ਆਪਾਂ ਜਿਹੜਾ ਆਹ ਵਾਲਾ ਕੱਪੜਾ ਇਸ ਨੂੰ ਇਸ ਤਰ੍ਹਾਂ ਕਰ ਦੇਣਾ ਗਾ ਤੇ ਜਿਹੜਾ ਉੱਪਰ ਵਾਲਾ ਇਸ ਨੂੰ ਇਸ ਤਰ੍ਹਾਂ ਕਰ ਲੈਣਾ ਗਾ। ਤੁਸੀਂ ਚਾਹੋ ਤਾਂ ਮੋਢੇ ਵਾਲੀ ਸਿਲਾਈ ਡਬਲ ਵੀ ਲਾ ਸਕਦੇ ਹੋ। ਆ ਦੇਖੋ ਜੀ, ਆਪਣੀ ਬਾਂਹ ਬਹੁਤ ਹੀ ਸੋਹਣੀ ਜੜੀ ਗਈ ਹੈ, ਬਿਲਕੁਲ ਵੀ ਬਲ ਨਹੀਂ ਪਿਆ ਹੈਗਾ, ਨਾ ਹੀ ਕਮੀਜ਼ ਦਾ ਕੱਪੜਾ ਖਿੱਚਿਆ ਗਿਆ ਤੇ ਨਾ ਹੀ ਬਾਂਹ ਦਾ ਕੱਪੜਾ ਖਿੱਚਿਆ ਗਿਆ। ਇਸ ਤਰ੍ਹਾਂ ਜਦੋਂ ਆਪਾਂ ਨਾਪਦੇ ਆਂਗੇ ਬਾਂਹ ਨੂੰ ਕਮੀਜ਼ ਦੇ ਨਾਲ ਲਾ ਕੇ, ਤਾਂ ਬਾਂਹ ਤੇ ਕਮੀਜ਼ ਦੀ ਬਹੁਤ ਸੋਹਣੀ ਉਹ ਆਉਂਦੀ ਹੈਗੀ, ਸਫਾਈ ਨਾਲ ਬਾਂਹ ਬਣ ਜਾਂਦੀ ਹੈ ਜੀ। ਵੀਡੀਓ ਦੇਖਣ ਦੇ ਲਈ ਤੁਹਾਡਾ ਧੰਨਵਾਦ। ਜੇ ਵੀਡੀਓ ਵਧੀਆ ਲੱਗੀ ਹੋਵੇ ਤਾਂ please like, comment and share ਜ਼ਰੂਰ ਕਰ ਦਿਆ ਕਰੋ।